ਸਤਨਾਮ ਸ੍ਰੀ ਵਾਤੇ ਗੁਰੂ ਸਾਹਿਬ ਜੀ ਤਨਾਸਵੀ ਮਹਲਾ 5 ਜਿਸ ਕਾ ਕਾਨ ਮਨ ਧਨ ਸਭ ਤਿਸ ਕਾ ਸੋਈ ਸੁਗੜੁ ਸੁਜਾਨੀ ਤਨਹੀ ਸੁਨਿਆ ਦੁਖ ਸੁ ਜਾਨੀ 인ਜੁਸ ਕਾ ਕਨ ਮਨ ਧਨ ਸਭ ਤਿਸ ਕਾ ਸੋਈ ਸੁਖ ਨੂੰ ਸੁ ਜਾਣੀ ਤੈਨਹੀ ਸੁਣਿਆ ਦੁਖ ਸੁਖ ਮੇਰਾ ਤਾਬਤ ਨੀ ਕੀ ਫਟਾਨੀ ਜੀਅ ਕੀ ਏਕੈ ਨੀ ਪਦਮਾਨੀ ਰਬੇ ਬਹੁਤ ਦੀਨੇ ਤੈਨੂੰ ਤੇ ਨਾ ਨਹੀਂ ਕੀਮਤ ਜਾਣੀ ਰਹਾਉ ਅੰਮ੍ਰਿਤ ਨਾਮ ਨਿਰਮੋਲ ਕਹੀਦਾ ਗੁਰਦੀਨੋਂ ਮੰਤਾਨੀ ਨਿਗੈਨ ਜੋ ਉੱਤੇ ਤਿੰਨ ਕੀ ਬਾਤ ਬਿਲਾਨੀ ਅਲੰਕਾਰ ਮਿਲ ਤਲੀ ਹੋਈ ਹੈ ਤਾਤੀ ਕਨਕ ਵਖਾਨੀ ਪ੍ਰਗਟਿ ਜੋਤ ਸਹਿਜ ਸੁਖ ਸੋਭਾ ਬਾਜੀ ਯੋ ਗੁਰ ਕੀਓ ਬੰਨਨਿ ਪ੍ਰਗਟਿਓ ਜੋਤ ਸਹਜ ਸੁਖ ਸੋਭਾ ਬਾਜੇ ਅਨਹਤ ਬਾਨੀ ਕਹੁ ਨਾਨਕ ਨਿਹਚਲ ਘਰਿ ਬਾਨਦੇਓ ਗੁਰ ਕੀ どっちかに立てる。